ਇਹ ਚਾਰਾ ਲੈ ਕੇ ਜਾ ਰਹੇ ਮੇਰੇ ਵੀਰ ਡੰਗਰਾਂ ਵਾਸਤੇ। ਨਿਸ਼ਾਨ ਸਾਹਿਬ ਲੱਗੇ ਆ। ਕਿਹੜੇ ਪਿੰਡ ਤੋਂ ਆਏ ਵੀਰ ਜੀ? ਕਲਾਨੌਰ ਤੋਂ। ਚੜ੍ਹਦੀ ਕਲਾ, ਚੜ੍ਹਦੀ ਕਲਾ। ਪਿਆਰੇ ਵਾਹਿਗੁਰੂ ਜੀ ਕੀ ਫਤਿਹ।
ਬੀਟਾਡੀਨ ਅੱਜ ਲਿਆਂਦੀ।
ਉਹ ਵੇਖ, ਹੈਗੀ, ਹੈਗੀ।
ਲਿਆਂਦੀ ਬੀਟਾਡੀਨ ਲਿਆਂਦੀ ਆ?
ਲਿਆਂਦੀ, ਦੇ ਦਿੱਤੀ ਉਹਨੂੰ। ਦਵਾਈ ਮੰਗਣ ਡਏ ਸਿੰਘ।
ਬੀਟਾਡੀਨ ਹੈਗੀ ਆ?
ਆ ਹੈਗੀ, ਲਿਆਂਦੀ ਉਹਨਾਂ ਨੇ। ਓਏ, ਉਹਨਾਂ ਵੀ ਦਵਾਈਆਂ ਲਿਆਂਦੀਆਂ ਵਾ।
ਅੱਛਾ।
ਚਲੋ, ਚਲੋ। ਆ ਜਾ, ਆ ਜਾ, ਆ ਜਾ।
ਲੈ ਬਾਬਾ।
ਇਹ ਪੈਰਾਂ ਤੇ ਲਾਉਣ ਵਾਲੀਆਂ ਟੂਪਾਂ ਜੇ ਜਿਹੜੀਆਂ, ਜਿੰਨਾ ਜਿਹੜੇ ਤੁਹਾਡੇ ਖਰਾਬ। ਹਾਂਜੀ, ਹਾਂਜੀ।
ਪੈਰਾਂ ਪੂਰਾਂ ਦੀ ਜਿੱਥੇ ਐਲਰਜੀ ਹੁੰਦੀ ਆ, ਖਾਰਸ਼ ਹੁੰਦੀ ਪੈਰਾਂ, ਜਿੱਥੇ ਮਰਜ਼ੀ ਲਾਓ।
ਗੈਸ ਵਾਲੀ ਹੈਗੀ ਜੇ।
ਗੈਸ ਵਾਲੀ ਕਰ ਲਓ, ਦੋ ਚਾਰ ਦਿਨ ਕੇ ਰਹੋਗੇ।
ਉਹ ਹੋਰ ਦੇ ਦੇ, ਹੋਰ ਸੁੱਟ ਦੇ।
ਗੈਸ ਵਾਲੀ ਦਾ ਪਾਪਾ ਪਰਹੇਜ਼ ਹੀ ਕਰਦਾ। ਬਾਬਾ ਜੀ ਕਹਿੰਦਾ ਗੈਸ ਵਾਲੀ ਦਵਾਈ ਹੈ ਕਿ ਮੈਂ ਪਾਪਾ ਪਰਹੇਜ਼ ਹੀ ਕਰਦਾ ਦੋ ਚਾਰ ਦਿਨ।
ਉਹ ਖਿਲਾਰ ਕੇ ਦਓ ਯਾਰ, ਖਿਲਾਰ ਕੇ, ਖਿਲਾਰ ਕੇ, ਉਹਨੂੰ ਕਹਿ ਖਿਲਾਰ ਲਾ। ਉਹ ਖਿਲਾਰ ਲੋ, ਖਿਲਾਰ ਲੋ, ਜਾਂ ਖਿਲਾਰ ਲੋ ਯਾਰ।
ਆਹ ਝੋਨੇ ਹੁਣ ਜਿਹੜੇ ਖਰਾਬ ਹੋ ਗਏ, ਇਹ ਥੋੜਾ ਉੱਠਣੇ ਆ।
ਝੋਨਿਆਂ ਦੀ ਕਹਾਣੀ ਖਤਮ ਹੋਈ।
ਖਤਮ ਖਤਮ ਝੋਨੇ ਦੇ।
ਫਿਰ ਕਣਕ ਲਾਉਣੀ ਵੀ ਅਜੇ ਔਖੀ ਹੋ ਜਾਣੀ ਆ।
ਚੰਡੀਗੜ੍ਹ। ਹਾਂਜੀ ਹਾਂਜੀ ਹਾਂਜੀ।
ਦਰਿਆ ਇੱਧਰ ਜੇ।
ਇੱਧਰ 7-8 ਕਿਲੋਮੀਟਰ।
ਕਿਲੋਮੀਟਰ।
ਇੱਥੇ ਦੇ ਨਾ ਇਹਨਾਂ ਨੇ।
ਬਾਕੀ ਹਨੇਰੇ ਦਾ ਟਾਈਮ ਹੈ, ਉਹ ਜੀ ਨਾ ਕਿਤੇ।
ਸਮੈਲ ਬਹੁਤ ਆਉਣ ਡਈ ਆ, ਗਲ ਗਿਆ ਨਾ। ਮੈਂ ਦੂਜੀ ਬਣਾਉਣੀ ਆ।
ਨਹੀਂ, ਉਹ ਦੂਜੇ ਰੋਟ ਬਣਾ ਲਾ, ਛੋਟੇ ਰੋਟ ਦੂਜੀ ਭਾਜੀ ਕਰਨਾ ਵੀ ਪੈਸੇ ਨਾਲ ਨਾਲ ਲੈ ਤਾਰ ਨੂੰ ਵੇਖਣਾ।
ਅਰਜਿੰਦਰ ਸਿੰਘ, ਇੱਥੋਂ ਘੁਮਾ ਲਾ, ਬਾਕੀ ਗੱਡੀ ਵਾਲੇ ਦਾ ਗਾੜੀ ਚੜਾ ਲਾ ਆ ਗਿਆ ਮੁੰਡੇ ਜਵਾਨ ਨੂੰ।
ਬਾਰਡਰ ਰਮਦਾਸ।
ਇਹ ਰਮਦਾਸ ਦੇ ਪੱਛੀਆਂ ਪਿੰਡ, ਪੱਛੀਆਂ।
ਹਾਂਜੀ, ਪੱਛੀਆਂ।
ਪੱਛੀਆਂ ਪਿੰਡ ਵਾ।
ਪੱਛੀਆਂ।
ਪੱਛੀਆ। ਘੋਨੇਵਾਲ ਕਿੰਨੀ ਕੁ ਦੂਰ ਇੱਥੋਂ ਲਾਗੇ?
ਘੋਨੇ ਵਾਲੇ।
ਕਿੰਨਾ ਕੁ ਦੂਰ ਹੋਊ?
ਵੱਡਾ।
5-6 ਕਿਲੋਮੀਟਰ ਹੋਣਾ।
5-6।
ਠੀਕ।
ਇੱਥੋਂ ਮੋੜਨਾ।
ਗਾੜੀ ਨਹੀਂ ਮੁੜਨਾ।
ਗਾੜੀ ਨਹੀਂ ਮੋੜਨਾ।
ਗਾੜੀ ਮੁੜਨਾ ਨਹੀਂ।
ਮੈਂ ਕਦੇ ਇੱਕ ਵੀਡੀਓ ਬਣਾ ਰਿਹਾ ਭਾਜੀ ਨਾਲ ਹੀ ਇੱਕ ਵੀਡੀਓ ਬਣਾ ਲਈ ਯਾਰ।